ਉਹਦੇ ਬਾਰੇ ਆਪਣੇ ਵਿਚਾਰ ਜਿਹੜੇ ਨੇ ਉਹ ਬਹੁਤ ਹੀ ਸੰਖੇਪ ਰੂਪ ਦੇ ਵਿੱਚ ਸਾਂਝੇ ਕਰਨਗੇ। ਉਸ ਤੋਂ ਬਾਅਦ ਮਾਨਯੋਗ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ, ਆਨੰਦਗੜ੍ਹ Sikh ਪੰਥ ਦੀ ਮਾਇਆ ਨਾਜ ਹਸਤੀ ਆ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਉਹਨਾਂ ਨੇ ਆਪਣੇ ਸ਼ਬਦਾਂ ਦੁਆਰਾ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਕਰਨੀ ਹੈ। ਤੇ ਸਮੂਹ ਸ਼ਤਾਬਦੀ ਕਮੇਟੀ ਵੱਲੋਂ ਮਾਨਯੋਗ ਸਿੰਘ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਪੂਰਨ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰਾਂਗਾ ਕਿ ਸਮੇਂ ਦਾ ਖਾਸ ਖਿਆਲ ਰੱਖਦਿਆਂ ਹੋਇਆਂ ਜਿਹੜਾ ਵਾ ਮਾਨਯੋਗ ਆਪਣੇ ਵਿਸ਼ੇ ਦੇ ਅਨੁਸਾਰ ਹੀ ਸਰਦਾਰ Kanwarjit Singh ਜੀ ਤੁਹਾਡੇ ਨਾਲ ਵਿਚਾਰ ਸਾਂਝੇ।
ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬ ਬਾਬਾ ਹਰਨਾਮ ਸਿੰਘ ਜੀ, ਗੁਣਵਾਨ, ਗਿਆਨਵਾਨ, ਵਿਚਾਰਮਾਨ ਸੰਪਰਦਾਇ ਮੁਖੀ ਸਾਹਿਬਾਨ ਤੇ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੀ ਅੱਜ ਜੋ ਕਿੰਤੂ ਪਰੰਤੂ Dasam Granth ਵਾਸਤੇ ਹੋ ਰਿਹਾ ਹੈ, ਉਸ ਨੂੰ ਵਿਚਾਰਨ ਵਾਸਤੇ ਇਕੱਠੇ ਹੋਏ ਹਾਂ। ਬਹੁਤ ਸਾਰੇ ਪੁਆਇੰਟ ਉਠਾਏ ਜਾਂਦੇ ਨੇ, ਲੇਕਿਨ ਕੁਛ ਕੁ ਜੋ ਹੈ ਉਹ ਇਹ ਹਨ। ਪਹਿਲੀ ਤਾਂ ਕਹਿੰਦੇ ਜੀ ਇਹ Dasam Granth ਜੋ ਹੈ ਇਹ ਗੁਰੂ ਸਾਹਿਬ ਦੇ ਵੇਲੇ ਹੈ ਹੀ ਨਹੀਂ ਸੀ, ਇਹ ਜੀ ਅੰਗਰੇਜ਼ਾਂ ਵੇਲੇ ਉਹਨਾਂ ਨੇ ਲਿਖਾਇਆ ਹੈ। ਨੰਬਰ ਦੋ, ਜਿਸ ਤਰ੍ਹਾਂ ਹੁਣ ਸੁਣਿਆ ਵੀ ਇਹ ਗੁਰੂ ਸਾਹਿਬ ਲਿਖ ਨਹੀਂ ਸਕਦੇ। ਤੇ ਤੀਸਰਾ, ਸਿਧਾਂਤਕ ਪੱਖੋਂ ਜੋ ਹੈ ਇਹ ਮੇਲ ਨਹੀਂ ਖਾਂਦਾ। ਔਰ ਚੌਥੀ ਜੋ ਹੈ, ਜਿਸ ਤਰ੍ਹਾਂ ਸੁਣਿਆ ਗੁਰੂ ਸਾਹਿਬ ਨੇ ਜੀ ਛੋਟੀ ਉਮਰ 'ਚ ਜੰਗ ਯੁੱਧ ਕੀਤੇ, ਉਹ ਐਡਾ ਵੱਡਾ ਗ੍ਰੰਥ ਲਿਖ ਸਕਦੇ ਹੀ ਨਹੀਂ ਹੈ। ਅਸੀਂ ਆਪਾਂ ਸਾਰੇ ਇਸ ਗੱਲ 'ਤੇ ਵਿਚਾਰ ਕਰਨੇ ਹੈ। ਮੈਂ ਸਿਰਫ ਇਹ ਗੱਲ ਫੜਾਂਗਾ ਕਿ ਕਿ ਗੁਰੂ ਸਾਹਿਬ ਵੇਲੇ ਇਹ ਗ੍ਰੰਥ ਸੀ ਕਿ ਨਹੀਂ ਸੀ, ਉਹਦੇ ਇਤਿਹਾਸਕ ਪ੍ਰਮਾਣ ਕੀ ਨੇ। ਤੋ ਇੱਕ ਗੱਲ ਸਪਸ਼ਟ ਹੈ ਕਿ ਚਾਹੇ ਵਿਰੋਧੀ ਨੇ Dasam Granth ਦੇ ਜਾਂ ਪੱਖੀ ਨੇ, ਇਹ ਸਭ ਮੰਨਦੇ ਨੇ ਕਿ ਜ਼ਫਰਨਾਮਾ ਜੋ ਹੈ ਗੁਰੂ ਸਾਹਿਬ ਦੀ ਕਿਰਤ ਹੈ। ਤੇ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਗੁਰੂ ਸਾਹਿਬ ਨੇ ਬਿਆਲੀ ਸਾਲ ਦੀ ਉਮਰ 'ਚ ਕੇਵਲ ਇੱਕ ਰਚਨਾ ਰਚੀ, ਐਸੇ ਉੱਚ ਪਾਇਦਾਨ ਦੀ ਪਾਏ ਦੀ ਵਿਦਵਤਾ ਵਾਲੀ ਫਾਰਸੀ ਵਾਲੀ ਰਚਨਾ ਤੋਂ ਇਸ ਇਲਾਵਾ ਗੁਰੂ ਸਾਹਿਬ ਨੇ ਕੁਛ ਵੀ ਨਹੀਂ ਲਿਖਿਆ। ਕਿਸ ਤਰ੍ਹਾਂ ਹੋ ਸਕਦਾ ਹੈ ਜਿਹਦੇ ਦਰਬਾਰ 'ਚ ਐਡੇ ਮਹਾਨ ਕਵੀ ਕਵੀ ਦਰਬਾਰ 'ਚ ਆਏ ਔਰ ਉਹਨਾਂ ਨੇ ਕਵੀ ਦੀ ਕਵਿਤਾ ਸੁਣ ਕੇ ਦਰੁਸਤੀ ਕੀਤੀ, ਔਰ ਜਿਸ ਗੁਰੂ ਦੇ ਘੋੜੇ ਦੇ ਅਸਤਬਲ ਚੱਕਣ ਵਾਲੇ ਬੰਦੇ ਬੜੇ ਬੜੇ ਹੰਕਾਰੀਆਂ ਤੋਂ ਹੰਕਾਰ ਤੋੜਾ ਕਵੀਆਂ ਦਾ, ਕਿਆ ਉਸ ਗੁਰੂ ਨੇ ਕੇਵਲ ਇੱਕੋ ਹੀ ਗੱਲ ਲਿਖੀ, ਹੋਰ ਕੁਛ ਨਹੀਂ ਲਿਖੀ? ਲਿਖਿਆ, ਔਰ ਜੋ ਕੁਛ ਵੀ ਲਿਖਿਆ ਉਹਦਾ ਨਾਮ ਹੀ Dasam Granth ਹੈ। ਜਿਹੜੀ ਇਹ ਗੱਲ ਕਹਿੰਦੇ ਨੇ ਜੀ ਕਿ ਜੀ ਗੁਰੂ ਸਾਹਿਬ ਜੰਗ ਜਦੋਂ ਮਸਰੂਫ ਰਹੇ, ਨਹੀਂ ਲਿਖ ਸਕਦੇ, ਪਹਿਲਾਂ ਵੀ ਸੁਣਿਆ ਆਪਣਾ ਸ਼ੰਕਰਾਚਾਰੀਆ ਬਾਰੇ, ਹੁਣ ਦੇ ਜ਼ਮਾਨੇ 'ਚ ਸਾਡੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਕਵਿਤਾਵਾਂ ਲਿਖ ਸਕਦੇ ਨੇ। ਦੋ ਤਿਹਾਈ ਰਾਜ ਕਰਨ ਵਾਲੇ ਬ੍ਰਿਟਿਸ਼ ਦੇ ਪ੍ਰਾਈਮ ਮਿਨਿਸਟਰ ਮਿਸਟਰ ਚਰਚਿਲ ਕਿਤਾਬਾਂ ਲਿਖ ਸਕਦੇ ਨੇ, ਕਲਗੀਧਰ ਮਹਾਰਾਜ ਕਿਉਂ ਲਿਖ ਸਕਦੇ? ਔਰ ਦੂਸਰੀ ਗੱਲ, ਜਿਹੜੇ ਆਮ ਕਵੀ ਨੇ ਉਹਨਾਂ ਨੂੰ ਦਿਮਾਗ ਖੁਰਚ ਖੁਰਚ ਕੇ ਲਿਖਣਾ ਪੈਂਦਾ ਹੈ। ਜਿਹੜੇ ਅਵਤਾਰੀ ਪੁਰਸ਼ ਨੇ ਉਹ ਉਹਨਾਂ ਵਾਸਤੇ ਲਿਖਿਆ ਬਾਣੀ, ਬਾਣੀ ਉਚਰੈ ਸਾਧ ਜਨ ਅਮਿਓ ਚੱਲੈ ਝਰਨੇ, ਉਹਨਾਂ ਨੂੰ ਸੋਚਣ ਦੀ ਲੋੜ ਨਹੀਂ ਪੈਂਦੀ। ਤੇ ਜਿਹੜੇ ਗੁਰੂ ਨਾਨਕ ਮਹਾਰਾਜ ਦੇ ਦਸਵੀਂ ਜੋਤ ਤੇ ਇਲਜ਼ਾਮ ਲਗਾਉਂਦੇ ਨੇ, ਭ੍ਰਿਸ਼ਟ ਬੁੱਧੀ ਵਾਲੇ ਨੇ, ਨੀਚ ਕਰਮੀ ਨੇ। ਹੁਣ ਆਪਾਂ ਗੁਰੂ ਸਾਹਿਬ ਦੇ ਜੀਵਨ ਦੇ ਪੰਛੀ ਝਾਤ ਮਾਰਦੇ ਹਾਂ। ਛੇ ਸਾਲ ਦੀ ਉਮਰ 'ਚ ਗੁਰੂ ਸਾਹਿਬ ਅਨੰਦਪੁਰ ਸਾਹਿਬ ਆਏ ਅਠਾਰਾਂ ਸੌ ਛਿਆਹਠ 'ਚ, ਔਰ ਅਠਾਰਾਂ ਸਾਲ ਤੱਕ ਬਾਰਾਂ ਸਾਲ ਪੂਰੇ ਅਨੰਦਪੁਰ ਸਾਹਿਬ ਰਹੇ। ਤਿੰਨ ਸਾਲ ਗੁਰੂ ਸਾਹਿਬ ਜੋ ਹੈ ਉਸ ਤੋਂ ਬਾਅਦ ਪੌਂਟੇ ਸਾਹਿਬ ਰਹੇ। ਤੇ ਇਸ ਉਮਰ ਤੱਕ ਮਹਾਰਾਜ ਨੇ ਕੇਵਲ ਇੱਕ ਲੜਾਈ ਲੜੀ, ਭੰਗਾਣੇ ਯੁੱਧ। ਉਸ ਤੋਂ ਦੋ ਸਾਲ ਬਾਅਦ ਮਹਾਰਾਜ ਇੱਕੀ ਸਾਲ ਦੀ ਉਮਰ ਜੋ ਹੈ ਲੜਾਈ ਲੜੀ ਨੰਦੌਣ ਯੁੱਧ, ਤੇ ਉਸ ਤੋਂ ਦੋ ਸਾਲ ਬਾਅਦ ਹੋਇਆ ਹੁਸੈਨੀ ਯੁੱਧ। ਤੇ ਇੱਕੀ ਸਾਲ ਦੀ ਉਮਰ ਤੱਕ ਜੋ ਹੈ ਸਤਾਰਾਂ ਸੌ ਇੱਕ ਤੱਕ ਗੁਰੂ ਸਾਹਿਬ ਨੂੰ ਕੋਈ ਐਸੀ ਭਾਜੜ ਨਹੀਂ ਪਈ ਸੀ ਕਿ ਉਹ ਨਾ ਰਚਨਾ ਲਿਖ ਸਕਦੇ ਹੋ। ਅਨਫ ਟਾਈਮ ਸੀ ਜੋ ਗੁਰੂ ਸਾਹਿਬ ਦੀ ਕਲਮ ਦੀ ਤਲਵਾਰ ਦੇ ਨਾਲੋਂ ਤੇ ਤੀਰ ਨਾਲੋਂ ਤੇਜ਼ ਤਲਵਾਰ ਚੱਲਦੀ ਸੀ ਕਲਮ, ਉਹਦੇ ਵਾਸਤੇ ਇੰਨਾ ਸਮਾਂ ਪੰਦਰਾਂ ਸਾਲ ਦਾ ਸਮਾਂ ਬਿਲਕੁਲ ਸਹੀ ਕਰ ਸਕਦੇ ਸੀ। ਹੁਣ ਮਹਾਰਾਜ ਨੇ ਜੋ ਹੈ ਆਪਣੇ ਭਰਮ ਕੱਢਣ ਵਾਸਤੇ ਆਪਣੇ ਆਪ ਸੰਬੰਧ ਲਿਖ ਦਿੱਤੇ ਕਿ ਮੈਂ ਕਿਹੜੇ ਸੰਝ ਕਿਹੜੀ ਰਚਨਾ ਰਚੀ ਹੈ ਔਰ ਕਿੱਥੇ ਰਚੀ ਹੈ। ਸੱਤਰ ਸੈ ਪੈਤਾਲ ਸੇ ਸਾਵਨ ਸੁ ਥਿਤ ਦੀਪ ਨਗਰ ਪਾਵਟਾ ਸ਼ੁਭ ਕਰਨ ਜਮਨਾ ਬਹਿ ਸਮੀਪ। ਜਮਨਾ ਦੇ ਕਿਨਾਰੇ ਪਾਵਟਾ ਜੋ ਹੈ ਸਤਾਰਾਂ ਸੌ ਚੁਤਾਲੀ 'ਚ ਕ੍ਰਿਸ਼ਨ ਅਵਤਾਰ ਮਹਾਰਾਜ ਲਿਖਿਆ। ਇਸ ਤਰ੍ਹਾਂ ਹੀ ਬਾਕੀ ਦੇ ਸਭ ਸੰਬੰਧ ਲਿਖੇ ਦਿੱਤੇ ਹੋਏ ਨੇ, ਤੇ ਫਿਰ ਵੀ ਇਹ ਮੰਨਣ ਨੂੰ ਤਿਆਰ ਜੇ ਗੁਰੂ ਸਾਹਿਬ ਆਪਣੇ ਕਲਮ ਲਿਖੇ, ਕਹਿੰਦੇ ਇਹ ਕਵੀਆਂ ਦੀ ਲਿਖੀ ਹੋਈ ਹੈ। ਹੁਣ ਕਵੀਆਂ ਦੀ ਲਿਖਣ ਬਾਰੇ ਸਭ ਨੂੰ ਪਤਾ ਹੈ, ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਖਾਲੀ ਕਿਲ੍ਹਾ ਕੀਤਾ ਉਸ ਤੋਂ ਬਹੁਤ ਦੇਰ ਪਹਿਲਾਂ ਸਾਰੇ ਕਵੀ ਨੂੰ ਵਿਦਾ ਕਰਤਾ।
ਤੇ ਕਿਆ ਕਵੀ ਜੋ ਹੈ ਕਵਿਤਾ ਵਿੱਚ ਛੱਡ ਗਏ ਇੱਥੇ? ਕਿਹੜਾ ਕਵੀ ਛੱਡਦਾ? ਸਾਰੇ ਕਵੀ ਆਪਣੀਆਂ ਰਚਨਾਵਾਂ ਨਾਲ ਲੈ ਗਏ। ਕੇਵਲ ਗੁਰੂ ਸਾਹਿਬ ਰਚਨਾਵਾਂ ਉੱਥੇ ਉਹਨਾਂ ਕੋਲ ਸੀ, ਜਿਹੜੀ ਬਾਅਦ ਕੁਛ ਨਸ਼ਟ ਹੋ ਗਈ ਔਰ ਕੁਛ ਜੋ ਹੈ ਸਿੱਖਾਂ ਨੇ ਸੰਭਾਲ ਲਿੱਤੀ ਔਰ ਉਹਦੇ ਪੰਨੇ ਮੌਜੂਦ ਨੇ, ਅੱਗੇ ਮੈਂ ਪ੍ਰਮਾਣ ਦੇਵਾਂਗਾ। ਔਰ ਕੁਛ ਗੁਰੂ ਸਾਹਿਬ ਸਿੱਖਾਂ ਨੇ ਕਵੀਆਂ ਦੀ ਰਚਨਾ ਦੀ ਕੋਈ ਉਤਾਰੇ ਨਹੀਂ ਕੀਤੇ, ਕੇਵਲ Dasam Granth ਦੇ ਜਿਹੜੇ ਹੈ ਮਹਾਰਾਜ ਕੀ ਸੀ ਉਹਨਾਂ ਦੀ ਉਤਾਰੇ ਕੀਤੇ, ਜਿਹੜੇ ਕਿ ਬਾਅਦ 'ਚ ਇਕੱਠੇ ਕਰਕੇ ਭਾਈ ਮਨੀ ਸਿੰਘ ਜੀ ਨੇ ਜੋ ਹੈ ਬੀੜ ਬਣਾਈ, ਜਿਹੜੀ ਕਿ ਭਾਈ ਮਨੀ ਸਿੰਘ ਬੀੜ ਦੇ ਨਾਮ ਨਾਲ ਮਸ਼ਹੂਰ ਹੈ। ਔਰ ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਗੁਰੂ ਸਾਹਿਬ ਤੋਂ ਬਾਅਦ ਭਾਈ ਮਨੀ ਸਿੰਘ ਵੇਲੇ ਜਾਂ ਉਦੋਂ ਬਾਅਦ ਕੋਈ ਇਹ ਵਿਵਾਦ ਨਹੀਂ ਸੀ ਕਿ ਜੀ ਇਹ ਗੁਰੂ ਕਿਰਤ ਨਹੀਂ ਹੈ। ਸਿਰਫ ਵਿਵਾਦ ਕੀ ਸੀ ਕਿ ਇਹ ਇੱਕ ਗ੍ਰੰਥ ਇਕੱਠੀ ਹੋ ਜਾਣ ਕਿ ਪੋਥੀਆਂ ਰਹਿਣ, ਸਿਰਫ ਇਹ ਵਿਵਾਦ ਸੀ, ਕੋਈ ਨਹੀਂ ਸੀ। ਔਰ ਭਾਈ ਮਨੀ ਸਿੰਘ ਦੀ ਜੋ ਬੀੜ ਬਣਾਈ, ਉਹਦੇ ਚੋਂ ਇੱਕ ਪੰਨੇ ਦਾ ਭਾਈ ਕਾਹਨ ਸਿੰਘ ਨੇ ਫੋਟੋ ਕਾਪੀ ਲਿੱਤੀ ਹੈ, ਮਹਾਨ ਕੋਚ ਲੱਗੀ ਹੋਈ ਹੈ। ਗੁਰੂ ਸਾਹਿਬ ਦੇ ਆਪਣੇ ਕਰਮ ਕਮਲਾਂ ਦਾ ਉਹ ਫੋਟੋ ਹੈ, ਇਹ ਫੋਟੋ ਹੈ, ਚਾਰ ਸੌ ਉੱਨੀ ਪੇਜ ਤੇ ਲੱਗੀ ਹੋਈ ਹੈ ਉਹ। ਔਰ ਲਿਖਦੇ ਨੇ ਭਾਈ ਸਾਹਿਬ ਗੁਰਮੁਖੀ ਅੱਖਰ ਦੇ ਨਾਂ ਵਿਚਾਰ ਕਰ ਰਹੇ ਨੇ, ਗੁਰਮੁਖੀ ਕੀ ਚੀਜ਼ ਹੈ? ਉਹ ਦੱਸਦੇ ਪਹਿਲਾਂ ਗੁਰਮੁਖੀ ਅੱਖਰ ਦੇ ਆਹ ਪੜਾਅ ਸੀ, ਫਿਰ ਆਹ ਪੜਾਅ ਸੀ, ਇਹ ਪੜਾਅ ਸੀ। ਪੰਜਵੀਂ ਵਿੱਚ ਲਿਖਦੇ ਨੇ ਇਹ ਸ਼ਿਕਸਤਾ ਗੁਰਮੁਖੀ ਦਸ਼ਮੇਸ਼ ਦੀ ਕਾਢ ਹੈ। ਕਲਗੀਧਰ ਜੀ ਅਤੇ ਉਹਨਾਂ ਦੇ ਲਿਖਾਰੀ ਸੈਨਾਪਤੀ ਜੀ ਇਸ ਲਿਖਤ ਵਿੱਚ ਬਹੁਤ ਕਾਵਿ ਲਿਖਦੇ ਸਨ। ਭਾਈ ਮਨੀ ਸਿੰਘ ਦੀ ਵਿੱਚ ਇਕੱਤਰ ਕੀਤੀ ਦਸ਼ਮ ਗ੍ਰੰਥ ਦੀ ਜਿਲਦ ਜੋ ਇਸ ਵੇਲੇ ਹਜੂਰ ਸਾਹਿਬ ਹੈ, ਉਸ ਦੇ ਸੱਤ ਸੌ ਛਿਆਲੀਵੇਂ ਸਫੇ ਤੇ ਪਾਠ ਦਾ ਇਹ ਫੋਟੋ ਹੈ। ਇਸੇ ਲਿਖਤ ਵਿੱਚ ਇੱਕ ਇੱਕ ਪੁਸਤਕ ਨਾਭੇ ਰਾਜ ਮਹਿਲ ਵਿੱਚ ਹੈ ਅਤੇ ਇੱਕ ਪੱਤਰਾ ਰਿਆਸਤ ਫਰੀਦਕੋਟ ਦੇ ਤੋਸ਼ੇਖਾਨੇ ਵਿੱਚ ਹੈ। ਕਲਗੀਧਰ ਦੇ ਹੁਕਮਨਾਮੇ ਦਸਤਖਤ ਇਹਨਾਂ ਹੀ ਅੱਖਰਾਂ 'ਚ ਹੋਇਆ ਕਰਦੇ ਸੀ, ਜਿਸ ਨੂੰ ਅਣਜਾਣ ਲੋਕ ਤੀਰ ਦੀ ਮੁਖੀ ਦੇ ਅੱਖਰ ਲਿਖਦੇ ਸੀ। ਔਰ ਉਹ ਫੋਟੋ ਹੈ, ਨਾਲ ਹੇਠਾਂ ਭਾਈ ਸਾਹਿਬ ਨੇ ਅਰਥ ਕੀਤੇ ਨੇ ਕਿ ਇਹ ਜੋ ਹੈ ਇਹ ਇਹ ਜੋ ਹੈ ਪਾਠ ਦਸਮ ਗ੍ਰੰਥ ਦੀ ਕਲਗੀ ਅਵਤਾਰ ਵਿੱਚੋਂ ਹੈ। ਇਸੇ ਤਰ੍ਹਾਂ ਹੀ ਹੋਰ ਬੀੜਾਂ ਤਿਆਰ ਕੀਤੀਆਂ ਗਈਆਂ, ਜਿਨ੍ਹਾਂ 'ਚੋਂ ਪ੍ਰਮੁੱਖ ਬੀੜ ਹੈ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਲਿਖੀ ਹੋਈ। ਬਾਬਾ ਵਿਨੋਦ ਸਿੰਘ ਜੀ ਕੌਣ ਸੀ ਸਭ ਨੂੰ ਪਤਾ ਹੈ, ਗੁਰੂ ਅੰਗਦ ਦੇਵ ਮਹਾਰਾਜ ਪੜਪੋਤੇ ਸੀ। ਗੁਰੂ ਅੰਗਦ ਦੇਵ ਮਹਾਰਾਜ ਪੜਪੋਤੇ ਸੀ ਔਰ ਕਲਗੀਧਰ ਮਹਾਰਾਜ ਨੇ ਹਜੂਰ ਸਾਹਿਬ ਤੋਂ ਬਾਬੇ ਬੰਦੇ ਬਹਾਦਰ ਦੇ ਨਾਲ ਪੰਜ ਪਿਆਰਾਂ 'ਚ ਸ਼ਾਮਲ ਕਰਕੇ ਉਹਨਾਂ ਨੂੰ ਭੇਜਿਆ ਔਰ ਜੋ ਕੁਰਬਾਨੀ ਉਹਨਾਂ ਨੇ ਕੀਤੀ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ। ਉਹਨਾਂ ਨੇ ਵੀ ਆਪਣੇ ਤੌਰ ਤੇ ਇੱਕ ਬੀੜ ਤਿਆਰ ਕੀਤੀ ਔਰ ਉਹ ਬੀੜ ਜੋ ਹੈ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਤੋਂ ਬਾਅਦ ਇਸ ਵੇਲੇ ਪਟਿਆਲੇ ਦੇ ਮਹਾਰਾਜੇ ਕੋਲ ਉਹ ਤੋਸ਼ੇਖਾਨੇ ਪਈ ਆ। ਉਸ ਬੀੜ ਵਿੱਚ ਡਾਕਟਰ ਤਰਲੋਚਨ ਸਿੰਘ ਜੀ ਨੇ ਉਹਦਾ ਅਧਿਐਨ ਕੀਤਾ ਹੈ।
ਡਾਕਟਰ ਤਰਲੋਚਨ ਸਿੰਘ ਜੀ ਨੇ ਉਸ ਦਾ ਐਨ ਪੂਰਾ ਧਿਆਨ ਕਰਕੇ ਦੇਖਿਆ ਹੈ, ਉਸ ਬੀੜ ਵਿੱਚ ਅਠਾਈ ਪੰਨੇ ਗੁਰੂ ਸਾਹਿਬ ਦੇ ਆਪਣੇ ਹੱਥ ਲਿਖਤ ਨੇ ਔਰ ਉਹਦੀ ਜੋ ਹੈ ਉਹਨਾਂ ਨੇ ਫੋਟੋ ਦਿੱਤੀ ਹੈ, ਇਹ ਫੋਟੋ ਉਸ ਦੀ ਹੈ, ਇਹ ਗੁਰੂ ਸਾਹਿਬ ਦਾ ਆਪਣਾ ਹੈਂਡਰਾਈਟਿੰਗ ਹੈ। ਬਾਬਾ ਵਿਨੋਦ ਸਿੰਘ ਦੀ ਜੋ ਹੈ ਕੀਤੀ ਤਿਆਰ ਕੀਤੀ ਬੀੜ ਮੋਤੀ ਬਾਗ ਮਹਾਰਾਜਾ ਅਮਰਿੰਦਰ ਸਿੰਘ ਕੋਲ ਪਈ ਹੈ। ਡਾਕਟਰ ਤਰਲੋਚਨ ਸਿੰਘ ਨੇ ਇਹਨੂੰ ਪੜ੍ਹਿਆ, ਵਿਚਾਰਿਆ ਔਰ ਦੇਖਿਆ ਵੀ ਅਠਾਈ ਪੰਨੇ ਇਸ ਤਰ੍ਹਾਂ ਦੇ ਜੋ ਹੈ ਇਹ ਗੁਰੂ ਸਾਹਿਬ ਦੇ ਆਪਣੇ ਹੱਥ ਲਿਖਤ ਦੇ ਉਹਦੇ ਲੱਗੇ ਹੋਏ ਨੇ। ਫਿਰ ਵੀ ਜੇ ਕੋਈ ਨਾ ਮੰਨੇ ਉਹਦਾ ਕੋਈ ਇਲਾਜ ਨਹੀਂ। ਇਸ ਤੋਂ ਬਾਅਦ ਭਾਈ ਮਨੀ ਸਿੰਘ ਤੋਂ ਬਾਅਦ ਬਾਬਾ ਦੀਪ ਸਿੰਘ ਨੇ ਇਹਦੀਆਂ ਉਤਾਰੇ ਕੀਤੇ ਔਰ ਬਾਬਾ ਦੀਪ ਸਿੰਘ ਤੋਂ ਬਾਅਦ ਉਹਨਾਂ ਜੋ ਉੱਤਰਾਧਿਕਾਰੀ ਸੀ ਬਾਬਾ ਮਿੱਤ ਸਿੰਘ ਜੀ, ਉਹਨਾਂ ਦਾ ਹੱਥ ਦਾ ਲਿਖਿਆ Dasam Granth, ਸਾਰੀਆਂ ਬਾਣੀਆਂ ਔਰ ਦਮਦਮੇ ਸਾਹਿਬ ਦੀ ਆਪਣਾ ਤਖਤ ਸਾਹਿਬ ਦੀ ਮੋਹਰ ਔਰ ਬਾਬਾ ਦੀਪ ਸਿੰਘ ਦੀ ਨਿਧੀ ਨਿਤਨੇਮ ਦੀ ਪੋਥੀ ਜੋ ਹੈ ਉੱਥੋਂ ਪ੍ਰਾਪਤ ਹੋਈ ਹੈ। ਔਰ ਉਹ ਸਾਰੀਆਂ ਚੀਜ਼ਾਂ ਇਸ ਵੇਲੇ ਡਾਕਟਰ ਗੁਰਚਰਨ ਸਿੰਘ ਜੀ ਪਟਿਆਲੇ ਹਨ, ਜੋ ਰਿਟਾਇਰਡ ਮੁਖੀ ਨੇ ਪੰਜਾਬੀ ਯੂਨੀਵਰਸਿਟੀ ਦੇ, ਉਹਨਾਂ ਕੋਲ ਕੰਪਿਊਟਰ 'ਚ ਮਹਿਫੂਜ਼ ਹੈ। ਬਾਬਾ ਦੀਪ ਸਿੰਘ ਜੀ ਜੋ ਨਿਤਨੇਮ ਦੀ ਰੋਜ਼ ਦੀ ਬਾਣੀ ਪੋਥੀ ਹੈ, ਉਹ 'ਚ ਦੋਨੇ ਬਾਣੀਆਂ ਹਨ, ਆਦਿ ਗੁਰੂ ਗ੍ਰੰਥ ਸਾਹਿਬ ਵੀ, ਦਸਮ ਗ੍ਰੰਥ ਦੀ ਬਾਣੀ ਵੀ। ਇਸ ਤਰ੍ਹਾਂ ਹੀ ਜੋ ਹੈ ਇਹ ਸਾਰੀਆਂ ਬਾਣੀਆਂ ਦਾ ਜੋ ਹੈ ਇਹ ਵਰਣਨ ਕੀਤਾ ਉਹਨਾਂ ਨੇ। ਤੇ ਅਖੀਰ ਜੋ ਹੈ ਮੈਂ ਦੱਸਣਾ ਚਾਹੁੰਦਾ, ਗੁਰੂ ਸਾਹਿਬ ਦੇ ਸਮਕਾਲੀ ਕੌਣ ਸੀ ਜੀ? ਭਾਈ ਦੇਸਾ ਸਿੰਘ ਜੀ। ਉਹਨਾਂ ਨੇ ਰਹਿਤਨਾਮਾ ਲਿਖਿਆ, ਸਭ ਨੂੰ ਪਤਾ ਹੈ। ਉਹ ਲਿਖਦੇ ਗੁਰੂ ਸਾਹਿਬ ਦਾ ਹੁਕਮ, ਸੁਨੋ ਸਿੰਘ ਇੱਕ ਬਚਨ ਹਮਾਰਾ, ਪ੍ਰਥਮੇ ਹਮਨੇ ਜਾਪ ਉਚਾਰਾ, ਪੁਨ ਅਕਾਲ ਸੁਤ ਜੋ ਕਹੀ, ਬੇਸਮਾਨ ਪਾਠ ਜੋ ਇਹੀ, ਪੁਨ ਵਿਚਿੱਤਰ ਨਾਟਕ ਕਰਨ ਬਣਵਾਇਓ, ਸੋੜ ਬਾਂਝਾ Katha ਕਰ, ਸਭ ਕੁਝ ਲਿਖਿਆ। ਮੈਂ ਆਹ ਗੱਲਾਂ ਲਿਖੀਆਂ, ਇਹ ਉਹਨਾਂ ਦੇ ਰਹਿਤਨਾਮੇ ਲਿਖਿਆ ਹੈ, ਜਿਹਨੇ ਪੜ੍ਹਨਾ ਚਾਹੇ ਪੜ੍ਹ ਸਕਦਾ ਹੈ। ਇਸ ਤੋਂ ਬਾਅਦ ਜੀ ਫਿਰ ਹੁਣ ਗੁਰੂ ਸਾਹਿਬ ਤੋਂ ਛਪੰਜਾ ਸਾਲ ਬਾਅਦ ਕੇਸਰ ਸਿੰਘ ਛਿੱਬੜ ਭਾਈ ਮਤੀ ਦਾਸ ਸਿੰਘ ਦੇ ਜੋ ਦੋਹਤੇ ਸੀ, ਉਹਨਾਂ ਨੇ ਕਿਤਾਬ ਲਿਖੀ ਹੈ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਦਾ। ਉਹ ਜੋ ਹੈ ਉਹ ਲਿਖਦੇ ਹਨ ਕਿ ਗੁਰੂ ਸਾਹਿਬ ਸਿੱਖਾਂ ਨੇ ਗੁਰੂ ਸਾਹਿਬ ਨੂੰ ਜੋ ਹੈ ਇਹ ਕੀਤੀ ਬੇਨਤੀ ਮਹਾਰਾਜ ਵੀ ਇਹ ਦੋਨਾਂ ਜੋ ਹੈ ਗ੍ਰੰਥਾਂ ਦਾ ਇੱਕ ਗ੍ਰੰਥ ਕਰ ਦਈਏ। ਤਾਂ ਮਹਾਰਾਜ ਨੇ ਇਹ ਕਿਹਾ, ਭਾਈ ਸੰਮਤ ਸਤਾਰਾਂ ਸੌ ਪਚਵੰਜਾ ਸਿੱਖਾਂ ਸਾਹਿਬ ਅੱਗੇ ਬੇਨਤੀ ਕੀਤੀ, ਗਰੀਬ ਨਵਾਜ ਜੇ ਬਚਨ ਹੋਵੇ ਤਾਂ ਦੋਹਾਂ ਗ੍ਰੰਥਾਂ ਦੀ ਜਿਲਦ ਇੱਕ ਚਾਹੀਏ ਕਰ ਲਿੱਤੀ। ਸਾਹਿਬ ਬਚਨ ਕੀਤਾ, ਇਹ ਆਦਿ ਗੁਰੂ ਗ੍ਰੰਥ ਹੈ ਸਾਡਾ, ਇਹ ਸਾਡੀ ਖੇਡ ਹੈ, ਇਸ ਬਾਅਦ ਦੋਨੇ ਇਕੱਠੇ ਨਹੀਂ ਕਰਨੇ। ਉਸ ਤੋਂ ਬਾਅਦ ਪਿਆਰਾ ਸਿੰਘ ਪੰਜਵੀਂ ਨੇ ਕਿਤਾਬ ਲਿਖੀ ਹੈ ਗੁਰੂ ਕੀਆਂ ਸਾਖੀਆਂ, ਭੱਟ ਵਹੀ ਤੇ ਆਧਾਰਿਤ ਹੈ ਉਹ। ਉਹਨਾਂ ਵਿੱਚ ਜੋ ਹੈ ਬਾਕਾਇਦਾ ਲਿਖਿਆ ਵੀ ਗੁਰੂ ਸਾਹਿਬ ਨੇ ਇਹ ਗ੍ਰੰਥ ਐਦੋਂ ਸ਼ੁਰੂ ਕੀਤਾ ਔਰ ਚਾਰ ਸਾਲ ਬਾਅਦ ਭੋਗ ਪਾਇਆ, ਐਦੋਂ ਸ਼ੁਰੂ ਕੀਤਾ, ਉੱਥੋਂ ਕੀਤਾ, ਬਾਕੀ ਬਾਕਾਇਦਾ ਉਹਦੇ ਨੰਬਰ ਤੇ ਨੇ। ਸੰਮਤ ਸਤਾਰਾਂ ਸੌ ਇਕਤਾਲੀ 'ਚ ਕ੍ਰਿਸ਼ਨ ਅਸ਼ਟਮੀ ਦੇ ਕ੍ਰਿਸ਼ਨ ਕ੍ਰਿਸ਼ਨ ਅਵਤਾਰ ਦਾ ਪ੍ਰਾਰੰਭ ਕੀਤਾ। ਅਬ ਵਰਣੋ ਕ੍ਰਿਸ਼ਨ ਅਵਤਾਰੂ ਜੈਸੇ ਭਾਂਤ ਭਾਂਤ ਧਰਾ ਮੁਰਾਰੂ, ਪਰਮ ਪਾਪ ਤੇ ਭੂੰ ਡਰਾਨੀ ਡਗਮਡਾਸ ਵੀਦ ਤੀਰ ਸਿਧਾਨੀ, ਅਕਾਲ ਪੁਰਖ ਕੇ ਭਜਨ ਸੇ ਸੰਤਨ ਹੇ ਸਹਾਏ, ਮਥੁਰਾ ਮੰਡਲ ਕੈ ਵਿਖੈ ਜਨਮ ਧਰੋ ਹਰਿ ਰਾਏ, ਜੈ ਜੈ ਕ੍ਰਿਸ਼ਨ ਚਿੱਤਰ ਦਿਖਾਏ, ਦਸਵੇਂ ਵੀਹ ਸਭ ਭਾਗਨ ਆਏ, ਗਿਆਰਾਂ ਸੌ ਛਿਆਸੀ ਛੰਦਾ ਕਹੇ ਦਸਮਪੁਰ ਬੈਠ ਆਨੰਦਾ। ਅਨੰਦਪੁਰ ਸਾਹਿਬ ਬੈਠ ਕੇ ਸਾਰਾ ਲਿਖਿਆ। ਇਸ ਤਰ੍ਹਾਂ ਬਾਕੀ ਜਿੰਨੇ ਵੀ ਗ੍ਰੰਥ ਹਨ ਉਹਨਾਂ ਦਾ ਜ਼ਿਕਰ ਕੀਤਾ ਹੈ। ਹੁਣ ਮਹਾਰਾਜ ਦੀ ਜੋ ਹੈ ਯੁੱਧ ਵੇਲੇ ਰਾਜਾ ਫਤਿਹ ਸ਼ਾਹ ਗੈਲ ਯੁੱਧ ਕਰਨ ਦੀ ਤਿਆਰੀ ਕਰਨੀ ਆਰੰਭ ਕੀਤੀ ਕਰਦੀ, ਲਾਗੇ ਦਰਬਾਰ ਮੇਂ ਇੰਜ ਬਚਨ ਕੀਆ। ਮਹਾਰਾਜ ਨੇ ਆਪ ਕਢਿਆ ਹੈ, ਲੜਾਈ ਦੀ ਸ਼ੁਰੂ ਹੋ ਗਈ, ਤਿਆਰੀ ਕਰ ਰਹੇ हैं ਔਰ ਮਹਾਰਾਜ ਸੰਗਤ 'ਚ ਬੈਠ ਕੇ ਕਹਿ ਰਹੇ ਹਨ, ਕੀ ਪੜ੍ਹ ਰਹੇ ਨੇ ਜੀ? ਤਨ ਜੀਉ ਤਹਿ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰ ਹੈ। ਇਹ ਸਾਰਾ ਸਵੀਆ ਮਹਾਰਾਜ ਆਪਣੇ ਭੱਟ ਵਿੱਚ ਲਿਖਿਆ ਹੈ ਔਰ ਕ੍ਰਿਸ਼ਨਾ ਅਵਤਾਰ ਦੇ ਇਹ ਪੰਨੇ ਤੇਰਾਂ ਤਰਾਨਵੇਂ ਦੇ ਹੈ। ਇਸ ਤਰ੍ਹਾਂ ਹੀ ਜੋ ਹੈ ਜਦੋਂ ਬਹਾਦਰ ਸ਼ਾਹ ਦਾ ਲੜਕਾ ਆਪਣਾ ਔਰੰਗਜ਼ੇਬ ਦਾ ਲੜਕਾ ਬਹਾਦਰ ਸ਼ਾਹ ਮਹਾਰਾਜ ਵੱਲ ਆਇਆ ਲੜਾਈ ਕਰਕੇ, ਤੇ ਦੋਨਾਂ ਧਿਰਾਂ ਦੀ ਆਪਸ ਵਿੱਚ ਸਲਾਹੀ ਹੋ ਸੁਲ੍ਹਾ ਹੋ ਗਈ, ਤਾਂ ਭੱਟ ਜੀ ਲਿਖਦੇ ਨੇ ਕਿ ਮਹਾਰਾਜ ਨੇ ਜੋ ਹੈ ਇਹ ਉਚਾਰਨ ਕੀਤੀ, ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ। ਇਹ ਚੌਪਈ ਜੋ ਹੈ ਉਹਨਾਂ ਆਪ ਲਿਖੀ ਹੈ। ਇਸ ਤਰ੍ਹਾਂ ਸਾਰੀਆਂ ਜਿਹੜੀਆਂ ਕਿਰਤਾਂ ਨੇ ਬਾਕਾਇਦਾ ਪ੍ਰੂਫ ਨੇ, ਡਾਕੂਮੈਂਟਰੀ ਪ੍ਰੂਫ ਗੁਰੂ ਸਾਹਿਬ ਦੀ ਕਿਰਤ ਨੇ। ਪਰ ਜੇ ਕੋਈ ਫਿਰ ਮੰਨਣ ਨੂੰ ਨਾ ਇਨਕਾਰ ਕਰੇ, ਮੈਨੂੰ ਛੋਟੀ ਜਿਹੀ ਕਹਾਣੀ ਯਾਦ ਆਉਂਦੀ ਹੈ ਕਿ ਕਿਸੇ ਬੰਦੇ ਨੇ ਕਿਹਾ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਭਾਈ ਲੜਕੀ ਵਾਸਤੇ ਕੋਈ ਲੜਕਾ ਦੇਖ ਕੇ ਲਿਆ। ਉਹ ਕਹਿੰਦਾ ਤੁਸੀਂ ਕਿੱਦਾਂ ਦਾ ਹੋਵੇ? ਕਹਿੰਦੀ ਆਹ ਗੁਣ ਹੋਣ, ਆਹ ਗੁਣ ਹੋਣ, ਆਹ ਗੁਣ ਹੋਣ, ਆਹ ਗੁਣ। ਕਹਿੰਦਾ ਦੇਖੋ ਜੀ, ਐਸਾ ਬੰਦਾ ਸੰਸਾਰ 'ਚ ਕੋਈ ਨਹੀਂ ਜੀ ਇੱਕ ਦੋ ਗੁਣ ਨਾ ਹੋਣ। ਉਹ ਕਹਿੰਦਾ ਇੱਕ ਦੋ ਦੀ ਗੱਲ ਕੋਈ ਗੱਲ ਨਹੀਂ, ਬਾਕੀ ਬੰਦਾ ਠੀਕ ਠਾਕ ਹੋਵੇ। ਉਹ ਜੀ ਰਿਸ਼ਤਾ ਕਰਿਆ, ਬਰਾਤ ਆ ਗਈ, ਜਦੋਂ ਜੋ ਹੈ ਉਹਦੇ ਫੇਰੇ ਹੋਣ ਲੱਗੇ, ਦੋ ਫੇਰੇ ਹੋਏ, ਮੁੰਡਾ ਕਹਿੰਦਾ ਮੈਂ ਜੰਗਲ ਪਾਣੀ ਜਾਣਾ। ਸਭ ਨੇ ਵਰਜਿਆ, ਭਾਈ ਦੋ ਰਹੇ ਨਹੀਂ ਜੀ, ਕਹਿੰਦਾ ਪਟਾ ਕੇ ਭੱਜ ਗਿਆ। ਉਹਨੇ ਚੌਧਰੀ ਫੜ ਲਿਆ ਨਾਈ ਨੂੰ, ਕਹਿੰਦਾ ਆਹ ਮੁੰਡਾ ਟੋਲਿਆ, ਇਹਨੂੰ ਇੰਨੀ ਅਕਲ ਹੈ ਨਹੀਂ। ਕਹਿੰਦਾ ਚੌਧਰੀ ਜੀ ਤੁਸੀਂ ਕਿਹਾ ਸੀ ਇੱਕ ਦੋ ਦੀ ਕੋਈ ਗੱਲ ਨਹੀਂ, ਸਿਰਫ ਦੋ ਨੁਕਸ ਨੇ, ਬਾਕੀ ਕੋਈ ਨੁਕਸ ਨਹੀਂ। ਦੱਸੋ ਮੁੰਡਾ ਸੋਹਣਾ ਨਹੀਂ, ਜਾਇਦਾਦ ਨਹੀਂ, ਕੀ ਨਹੀਂ ਹੈ? ਕਹਿੰਦਾ ਕੀ ਨੁਕਸ ਨੇ? ਕਹਿੰਦਾ ਆਪਣੀ ਅਕਲ ਹੈ ਨਹੀਂ, ਕਿਸੇ ਦੀ ਲੈਣੀ ਨਹੀਂ, ਬਸ ਦੋ ਅਕਲ ਨੇ। ਤੋ ਇਹਨਾਂ ਜਿਹੜੇ Dasam Granth ਦੇ ਵਿਰੋਧੀ ਨੇ, ਬਸ ਦੋ ਹੀ ਗੱਲਾਂ ਨੇ, ਆਪਣੀ ਹੈ ਨਹੀਂ, ਕਿਸੇ ਦੀ ਮੰਨਣੀ। ਤੇ ਬਾਕੀ ਜਿਹੜੀਆਂ ਹੁਣ ਵੇਰਵਾ ਪਿਆ ਇਹ ਜਿਹੜਾ ਹੁਣ ਜੋ ਹੈ ਗੱਲ ਹੋਈ ਹੈ ਕਾਲੇ ਅਫਗਾਨੇ ਦੀ, ਮੈਂ ਸਭ ਨੂੰ ਬੇਨਤੀ ਕਰਦਾ, ਮਹਾਰਾਜ ਦੀ ਕਿਰਪਾ ਨਾਲ ਦਾਸ ਨੇ ਕਿਤਾਬ ਲਿਖੀ ਹੈ ਸਭ ਦੁਸ਼ਟ ਝੱਖ ਮਾਰਾ। ਉਹਦੇ ਜੋ ਹੈ ਕਾਲੇ ਅਫਗਾਨੇ ਦੀਆਂ ਸਾਰੀਆਂ ਗੱਲਾਂ ਦਾ ਉੱਤਰ ਦਿੱਤਾ, ਡਾਕੂਮੈਂਟਰੀ ਪ੍ਰੂਫ ਨਾਲ ਲਗਾਏ ਔਰ ਨਾਲੇ ਅਸੀਂ ਪ੍ਰੂਫ ਕਰਤਾ ਵੀ ਕੋਈ ਕਿਤਾਬ ਦੀ ਆਪਣੀ ਲਿਖੀ ਨਹੀਂ ਹੈ, ਲਿਖਣ ਵਾਲਾ ਕੋਈ ਹੋਰ ਹੈ, ਨਾ ਇਹਦਾ ਚੱਲ ਰਿਹਾ। ਤੇ ਇਸ ਵਾਸਤੇ ਜੇ ਕਿਸੇ ਨੂੰ ਲੋੜ ਹੋਵੇ, ਪੁਸਤਕ ਭੰਡਾਰ ਅੰਮ੍ਰਿਤਸਰ ਛਪੀ ਆ, ਉਹ ਪੜ੍ਹ ਸਕਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ Kanwarjit Singh ਜੀ ਦਾ।